ਲੋ ਜੀ, ਆਪਾਂ ਕਰ ਰਹੇ ਹਾਂਗੇ ਸ਼ੈਂਪੂ।
ਮੌਕਾ ਦੋ।
ਸ਼ੈਂਪੂ ਕਰਕੇ ਹਨਾ ਦਿਖਾਣੇਗੇ ਤੁਹਾਨੂੰ ਆਪਾਂ ਅਗਲਾ ਕੀ ਪ੍ਰੋਸੈਸ ਚੱਲਦਾ ਗਾ। ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਅੱਜ ਦਿਖਾਉਂਦੇ ਆਂਗੇ ਤੁਹਾਨੂੰ ਆਪਣੇ ਰਬੌਂਡਿੰਗ ਕਰ ਦਿਆਂਗੇ ਆਪਾਂ ਇਹਨਾਂ ਦੇ ਹੇਅਰ ਤੇ। ਇੱਧਰ ਚੱਲ ਰਿਹਾ ਹੈਗਾ ਆਪਣਾ ਫੇਸ਼ੀਅਲ। ਫੇਸ਼ੀਅਲ ਰਹੇਗਾ ਉਹ ਇਹਨਾਂ ਦਾ। ਤੇ ਆਪਾਂ ਅੱਗੇ ਫੇਸ਼ੀਅਲ ਕਰਕੇ ਦੂਜੇ ਕਸਟਮਰ ਦੇ ਆਪਾਂ ਕਰਦੇ ਹਾਂ ਕਰੀਮ ਐਪਲੀਕੇਸ਼ਨ। ਹੇਅਰ ਕਰ ਲਏ ਇਹਨਾਂ ਦੇ ਆਪਾਂ ਨੇ ਹੈਡ ਵਾਸ਼, ਤੇ ਹੁਣ ਆਪਾਂ ਕਰ ਰਹੇ ਇਹਨਾਂ ਦੇ ਹੇਅਰ ਡਰਾਇਰ। ਬਣੇ ਰਹੋ ਨਾ ਤੁਸੀਂ ਸਾਡੀ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਅਗਲਾ ਪ੍ਰੋਸੈਸ। ਹੇਅਰ ਤਾਂ ਹਾਂ ਬਸ ਇਹਨਾਂ ਦੇ ਸੁੱਕ ਗਏ।
ਚੰਗਾ।
ਲੋ ਜੀ, ਆਪਣਾ ਸਮਾਨ ਹੋ ਗਿਆ ਤਿਆਰ। ਸੈਕਸ਼ਨਿੰਗ ਕਲਿੱਪ ਚੱਕ, ਹੇਅਰ ਕਰ ਲਏ ਆਪਾਂ ਇਹਨਾਂ ਦੇ ਡਰਾਈ 100% ਹੇਅਰ ਕਰ ਲਈ ਬਹੁਤ ਨੇ ਇਹਨਾਂ ਦੇ। ਪਿੱਕ ਲੈ ਲਾ ਮੈਂ ਇਹਨਾਂ ਦੇ ਹੇਅਰ ਦੇ ਹਨਾ। ਆਪਾਂ ਕਰ ਰਹੇ ਹਾਂ ਇਹਨਾਂ ਦੇ ਸੈਕਸ਼ਨਿੰਗ, ਫਿਰ ਕਰਦੇ ਆਪਾਂ ਹੇਅਰ ਤੇ ਕਰੀਮ ਐਪਲੀਕੇਸ਼ਨ। ਜਦ ਵੀ ਕਰੀਮ ਐਪਲੀਕੇਸ਼ਨ ਕਰਨੀ ਆ ਤਾਂ ਆਪਾਂ ਨੇ ਹੇਅਰ ਦੇ ਕਿੰਨਾ ਏਰੀਆ ਛੱਡਣਾ ਕੁਲਵਿੰਦਰ?
ਹਾਫ, 1 ਇੰਚ।
ਇੱਕ ਤੋਂ ਅੱਧੇ ਇੰਚ ਏਰੀਆ ਹਨਾ ਆਪਾਂ ਨੇ ਸਕਿਨ ਨਾਲੋਂ ਛੱਡਣਾ ਗਾ। ਦੇਖੋ, ਜੇ ਸਕਿਨ ਨਾਲ ਕਰੀਮ ਅਟੈਚ ਹੋ ਗਈ ਤਾਂ ਤੁਸੀਂ ਇਹ ਸਮਝ ਲਓ ਵੀ ਹੇਅਰ ਆਪਣੇ ਸਾਰੇ ਹੋ ਜਾਣਗੇ, ਹੇਅਰ ਫਾਲ ਹੋਣ ਲੱਗ ਜਾਣਗੇ। ਦੇਖੋ, ਜ਼ਿਆਦਾ ਕਰੀਮ ਸਟਰੋਂਗ ਆ ਗਈ ਹਨਾ, ਫਸਟ ਕਰੀਮ ਆ ਗਈ ਇਹ ਐਪਲੀਕੇਸ਼ਨ। ਇਹਨਾਂ ਦੇ ਵਾਲ ਹੈਗੇ ਨੇਗੇ ਕਲਰ ਕੋਟਡ, ਕਲਰ ਕਾਫੀ ਲਾਇਆ ਹੋਇਆ। ਵੈਸੇ ਕੱਲ ਵੀ ਮੈਡਮ ਜੀ ਨੇ ਕਲਰ ਅਪਲਾਈ ਕਰ ਲਿਆ ਇਹਨਾਂ ਨੇ। ਤੇ ਕਰੀਮ ਕਰ ਰਹੇ ਆਪਾਂ ਅਪਲਾਈ, ਤੇ ਅੱਧਾ ਇੰਚ ਹੇਅਰ ਛੱਡ ਕੇ ਦੇਖੋ ਹਨਾ ਆਪਾਂ ਕਰੀਮ ਐਪਲੀਕੇਸ਼ਨ ਕਰ ਰਹੇ ਹਾਂ। ਕਰੀਮ ਦੇ ਸਮਾਰ ਕੇ ਮਲਟੀਪਲੀਕੇਸ਼ਨ ਕਰਕੇ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਅਗਲਾ ਪ੍ਰੋਸੈਸ।
ਟਾਈਮ ਤਾਂ ਲੱਗੂਗਾ ਫਿਰ ਮੁੱਕਣ ਨੂੰ ਜ਼ਿਆਦਾ।
ਲਓ ਜੀ, ਆਪਣੀ ਕਰੀਮ ਹੋ ਗਈ ਐਪਲੀਕੇਸ਼ਨ।
ਵਲੌਗ ਬਣਾ ਰਹੀ ਹਾਂ।
ਤੇ ਹੁਣ ਦੇਖਦੇ ਇਹਨਾਂ ਦੇ ਹਨਾ ਕਿੰਨਾ ਟਾਈਮ ਲੱਗਦਾ ਬੋਨ ਬ੍ਰੇਕ ਹੋਣ ਤੇ, ਕਿਉਂਕਿ ਇਹਨਾਂ ਦੇ ਕਲਰ ਕਾਫੀ ਲੱਗਿਆ ਹੋਇਆ ਸੀ। ਮੈਨੂੰ ਲੱਗਦਾ 15 ਦਿਨਾਂ ਤੋਂ ਕਲਰ ਚਾੜ ਲਾਂਦੇ ਨੇ ਹੇਅਰ ਤੇ। ਹੇਅਰ ਕੋਟਡ ਹੇਅਰ ਨੇਗੇ ਇਹਨਾਂ ਦੇ, ਕਲਰ ਕੋਟਡ। ਦੇਖਦੇ ਆਂਗੇ ਹਨਾ 45 ਮਿੰਟਾਂ 'ਚ ਹੁੰਦੇ ਆ, 30 'ਚ ਹੁੰਦੇ ਆ, 25 'ਚ ਹੁੰਦੇ ਆ ਬੋਨ ਬ੍ਰੇਕ।
ਡਰਦੀ ਸਮੀਤ ਸੁਣਦੀ ਨਹੀਂ।
ਲੋ ਜੀ, ਆਪਣੇ ਹੇਅਰ ਹੋ ਗਏ ਬੋਨ ਬ੍ਰੇਕ।
ਪਹਿਲਾਂ ਮੈਨੂੰ ਐਂ ਦੱਸ ਹੈ।
ਇੱਧਰ ਕਰਾ ਰਹੇ ਨੇ ਕਲਰ ਹੇਅਰ ਤੇ।
ਮੈਂ ਕਹਿੰਦਾ ਮੈਨੂੰ ਕੀ
ਨਾ ਨਾ, ਪਿੱਛੇ ਪਿੱਛੇ ਨਾ ਕਰੋ।
ਲੋ ਜੀ, ਆਪਾਂ ਕਰ ਰਹੇ ਹਾਂ ਹੁਣ ਇਹਨਾਂ ਦਾ ਹੈਡ ਵਾਸ਼ ਤੇ ਦਿਖਾ ਰਹੇ ਹਾਂ ਮੇਰਾ ਅਗਲਾ ਪ੍ਰੋਸੈਸ।
ਉਹ ਵੀ ਤੇਰੇ ਵਾਲ ਬਸ ਤੇਰਾ ਚਿੱਟਾ।
ਚਿੱਟੇ ਚਿੱਟਾ।
ਆਏ ਥੋੜੀ ਕਹਿੰਦੇ ਆ ਵੀ ਐਂ ਕਹਿਤਾ
ਐ ਕਿਸੇ ਨੂੰ ਐ ਨਹੀਂ
ਆਪਣੇ ਹੋ ਗਏ ਬੋਨ
ਤਾਂ ਕਰਕੇ।
ਕਹਿਣਾ ਜੀ।
ਬ੍ਰੇਕ, ਆਪਾਂ ਕਰ ਰਹੇ ਹਾਂਗੇ ਹੈਡ ਵਾਸ਼
ਢਾਈ ਜਾਣੇ ਲੋਕਾਂ ਦੇ। ਮੈਂ ਤਾਂ ਐਂ ਕਹਿੰਦੇ ਵੀ ਝੂਠ ਦਾ ਨਾ ਮਾਰੋ ਆਖੋ।
ਇਹ ਕਿਸੇ ਨੂੰ ਆਪ ਦੀ ਗੱਲ ਦੀ ਇਹ ਗੱਲ ਨਹੀਂ।
ਤੇ ਕਰਾ ਰਹੇ ਹੁਣ ਹਨਾ ਆਪਾਂ ਹੈਡ ਵਾਸ਼।
ਮੈਨੂੰ ਕਹਿੰਦੀ ਤੂੰ ਕਲਰ ਕਰ ਲੈ, ਤੇਰਾ ਤਾਂ ਕਹਿੰਦੀ ਉਹ ਆ।
ਇੱਧਰ ਕਰਾ ਰਹੇ ਨੇਗੇ ਸਾਡੇ ਮੈਡਮ ਜੀ ਕਲਰ। ਇਹਨਾਂ ਨੂੰ ਹੈਗੀ ਹੈ ਮੈਰਿਜ, ਮੈਰਿਜ ਦੀਆਂ ਤਿਆਰੀਆਂ ਹੋ ਰਹੀਆਂ ਨੇਗੀਆਂ। ਲਓ ਜੀ, ਆਪਣੀ ਹੋਣ ਲੱਗੀ ਹੁਣ ਡਰਾਇਰ ਤੇ ਡਰਾਇਰ ਕਰਕੇ ਕਰਦੇ ਆ ਆਪਾਂ ਫਲੈਟ ਡਰਾਇਰ। ਫਲੈਟ ਡਰਾਇਰ ਤੋਂ ਬਾਅਦ ਵਾਲਾ ਪ੍ਰੋਸੈਸ ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਪ੍ਰੋਸੈਸ ਹੋਊਗਾ। ਦਿਖਾ ਦੇ ਹੇਅਰ। ਲਓ ਜੀ, ਆਪਾਂ ਕਰ ਰਹੇ ਹਾਂ ਹੁਣ ਇਹਨਾਂ ਦੀ ਆਇਰਨਿੰਗ, ਫਾਈਨਲ ਟੱਚ। ਆਇਰਨਿੰਗ ਤੋਂ ਬਾਅਦ ਦਿਖਾਉਂਦੇ ਹੈਗੇ ਤੁਹਾਨੂੰ ਕਿਵੇਂ ਦੀ ਲੁੱਕ ਆਉਂਦੀ ਹੈਗੀ ਇਹਨਾਂ ਦੇ ਹੇਅਰ ਦੀ।
ਲੱਗ ਜੂਗਾ 1 ਘੰਟੇ, ਤੁਸੀਂ ਚੱਲ ਜੂਗੇ। ਵਧੀਆ ਮਾਂ 13 ਮਿੰਟ।
ਲਓ ਜੀ, ਆਪਾਂ ਕਰ ਰਹੇ ਹੁਣ ਇਹਨਾਂ ਦੇ ਨਿਊਟਰਲਾਈਜ਼ਰ ਅਪਲਾਈ। ਆਇਰਨਿੰਗ ਆਪਣੀ ਹੋ ਗਈ, ਨਿਊਟਰਲਾਈਜ਼ਰ ਅਪਲਾਈ ਕਰਦੇ ਆ। ਨਿਊਟਰਲਾਈਜ਼ਰ ਰੱਖਾਂਗੇ ਆਪਾਂ 10 ਤੋਂ 15 ਮਿੰਟ। 10 ਤੋਂ 15 ਮਿੰਟਾਂ ਬਾਅਦ ਹੈਡ ਵਾਸ਼ ਕਰਕੇ ਦਿਖਾਉਂਦੇ ਆਂਗੇ ਤੁਹਾਨੂੰ ਫਿਰ ਫਾਈਨਲ ਲੁੱਕ।
ਰਿਜ਼ਲਟ।
ਲੋ ਜੀ, ਆਪਾਂ ਨੇ ਕਰਤਾ ਨਿਊਟਰਲਾਈਜ਼ਰ ਅਪਲਾਈ ਇਹਨਾਂ ਦੇ ਹੇਅਰ ਤੇ। ਆ ਜਾ ਆ ਜਾ ਮੈਡਮ, ਤੇਰੀ ਥਰੈਡਿੰਗ ਕਰਨੀ ਹੈ, ਜਲਦੀ ਆ ਜਾ। ਹੁਣ ਹੋ ਜਾਣਗੇ ਇਹਨਾਂ ਦੇ ਤਾਂ 12 ਤੋਂ 15 ਮਿੰਟ। ਲੋ ਜੀ, ਆਪਣੀ ਹੋ ਗਈ ਫਾਈਨਲ ਲੁੱਕ, ਡਨ ਹੋ ਗਿਆ ਇਹਨਾਂ ਦਾ ਵਰਕ।
ਕਿਤੇ ਖਰਾਬ ਕਰਕੇ ਫੇਰ ਆ ਜੀ, ਕਹਿੰਦਾ ਵਧੀਆ ਨਹੀਂ ਕਰੇ।
ਐ ਕਿਉਂ?
ਹੋਰ ਹੁਣ
ਅਸੀਂ ਸਾਰਾ ਕੁਝ ਸਬੂਤ ਰੱਖਾਂਗੇ ਭੂਆ, ਐਵੇਂ ਨਾ ਕਹੇ। ਹੁਣ ਆਹ ਦੇਖ ਲੈ, ਵਿੱਚ ਕੈਦ ਹੋ ਰਿਹਾਗਾ ਸਾਰਾ ਕੁਝ।
ਤਾਂ ਹੀ ਤਾਂ ਫਿਰ ਮੈਂ ਤੈਨੂੰ ਕਿਹਾ ਵੀ ਮੂਵੀ ਬਣਾ ਲਈ ਹੁਣ ਤੇਰੀ।
ਆਹ ਦੇਖੋ। ਹਾਂ,
ਤੂੰ ਐਂ ਨਹੀਂ ਕਹਿ ਸਕਦੀ ਹੁਣ।
ਆ ਸਾਡੀ ਭੂਆ ਖੜੀ ਆ ਨਾ, ਇਹ ਕਾਲ ਬਹੁਤ ਕਰ ਰਹੀ ਹੈਗੀ।
ਨਾ ਮੈਂ ਨਹੀਂ ਕਰਦੀ ਕਾਲ, ਜਦੋਂ ਮਰਜ਼ੀ ਤੋਰੋ।
ਇੰਨੀ ਕਾਲ ਕਰ ਰਹੀ ਆ, ਇਹ ਬੈਠੀ ਉਰੇ ਹੈਗੀ, ਦਿਮਾਗ ਇਹਦਾ ਪਿੰਡ ਬਖਸ਼ੀ ਵਾਲੇ ਪਿਆਗਾ।
ਸੱਚੀ?
ਹਾਂ, ਸਾਡੇ ਖੁੱਲਿਆ ਹੋਇਆ ਉੱਥੇ ਡੇਰੇ 'ਚ ਪਾਠ।
ਚੱਲ ਜੇ ਜੇ ਤੁਸੀਂ ਹਟਦੇ ਨਹੀਂ।
ਉਹ ਕਹਿੰਦੀ ਮੈਂ ਕਰਨੀ ਆ ਸੇਵਾ। ਮੈਂ ਕਿਹਾ ਇਹ ਸੇਵਾ ਤੁਹਾਡੀ ਸਾਰਿਆਂ ਤੋਂ ਜ਼ਿਆਦਾ ਲੱਗੂਗੀ ਜਿਹੜੇ ਵਾਲ ਕਰਾ ਕੇ ਲੈ ਕੇ ਜਾ ਰਹੇ ਹੋ।
ਸੱਚੀ।
ਨੈਕ ਡਾਊਨ ਕਰੋ ਦੀਦੀ। ਦੇਖੋ ਵਾਲ ਇਹਨਾਂ ਦਾ ਵਿਦਆਊਟ ਫਿਲਟਰ, ਕੋਈ ਫਿਲਟਰ ਨਹੀਂ ਲੱਗਿਆ ਹੈਗਾ। ਦੇਖੋ ਨਾ ਹੇਅਰ ਤੇ ਜਿਵੇਂ ਮਹਿੰਦੀ ਕੋਟਡ ਹੇਅਰ ਸੀਗੇ ਇਹਨਾਂ ਦੇ। ਲੁੱਕ ਬਹੁਤ ਸੋਹਣੀ ਆਈ ਹੈਗੀ ਹੇਅਰ ਦੀ। ਲੱਤੀ ਹੁਣ ਤੁਹਾਡੀ ਨਾ ਕੇਅਰ ਤੇ ਡਿਪੈਂਡ ਹੈਗਾ, ਕੇਅਰ ਕਰਿਓ ਪੂਰੀ ਇਹਨਾਂ ਦੀ। ਉਹੀ ਹੋਮ ਕੇਅਰ ਲਈ ਪ੍ਰੋਡਕਟ ਯੂਜ਼ ਕਰਨੇ ਹੈਗੇ ਹਨਾ। ਕਿੰਨੇ ਸੋਹਣੇ ਹੋ ਗਏ, ਕਿੰਨੀ ਸ਼ਾਈਨ ਹੋ ਗਈ ਵਾਲਾਂ 'ਚ।
ਸਹੀ ਗੱਲ।
ਇਹਨਾਂ ਦੀ ਵਾਲਾਂ ਦੀ ਲੁੱਕ ਦੇਖਣੀ ਸੀ ਕਿਹੋ ਜੀ ਸੀਗੀ ਪਹਿਲਾਂ ਤਾਂ ਦੇਖੋ।
ਹੋ ਜਾ ਇੱਧਰ, ਕਦੇ ਖਿੱਚੀ ਫੋਟੋ।
ਲੱਗੂਗਾ ਹੁਣ ਸਾਨੂੰ।
ਹੌਲੇ ਹੌਲੇ ਹੋ ਗਈ।
ਹੂੰ।